ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਕੁਮਾਰ ਮਲਕ ਜੀ ਆਈਪੀਐਸ ਜਿਹੜਾ ਹਸ਼ਰਪੁਰ ਜਿਨ੍ਹਾਂ ਦੇ ਸਖਤ ਦਿਸ਼ਾ ਨਿਰਦੇਸ਼ਨ ਕਿ ਅਗਰ ਕੋਈ ਵੀ ਵਿਅਕਤੀ ਜਿਹੜਾ ਉਹ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਤੇ ਉਹਨਾਂ ਦੇ ਖਿਲਾਫ ਜਿਹੜਾ ਸਖਤੀ ਨਾਲ ਪੇਸ਼ ਆਇਆ ਜਾਵੇ ਚਾਹੇ ਕੋਈ ਟੂ-ਵੀਲਰ ਹੋਵੇ ਬਿਨਾ ਮਰਗਾਟ ਬਿਨਾ ਨੰਬਰ ਪਲੇਟ ਜਾਂ ਬੁਲਟ ਮੋਟਰਸਾਈਕਲਾਂ ਦੇ ਅੱਜਕੱਲ ਪਟਾਕੇ ਬਹੁਤ ਦੇ ਨੌਜਵਾਨ ਮਰਵਾਉਂਦੇ ਆ ਜਿਨ੍ਹਾਂ ਨੂੰ ਅਸੀਂ ਸਮੇਂ-ਸਮੇਂ ਤੇ ਵੇਰ ਵੀ ਕਰਦੇ ਰਹਿੰਦੇ ਆ ਤੇ ਇਸ ਦੇ ਨਾਲ ਜਿਹੜੀਆਂ ਅੱਜਕੱਲ ਹਾਈ ਬ੍ਰਾਈਡਡ ਗੱਡੀਆਂ ਆ ਗਈਆਂ ਨੇ ਜਿਨ੍ਹਾਂ ਦੀ ਸਪੀਡ ਬਹੁਤ ਜ਼ਿਆਦਾ ਹੈਗੀ ਆ ਤੇ ਨੌਜਵਾਨ ਜਿਹੜੇ ਲੜਕੇ ਆ ਉਹ ਮਤਲਬ ਕਿ ਉਹਨਾਂ ਨੂੰ ਇੰਨਾਂ ਚੀਜ਼ਾਂ ਬਾਰੇ ਨੌਲੇਜ ਨਹੀਂ ਵੀ ਗੱਡੀਆਂ ਤੇ ਬਹੁਤ ਦੌੜਦੀਆਂ ਪਰ ਇਹ ਭਜਦੀਆਂ ਵੀ ਬਹੁਤ ਨੇ ਜਿੰਨੀ ਮਰਜ਼ੀ ਭਜਾਈ ਜਾਓ ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਹੈਪਨਿੰਗ ਨਾ ਹੋ ਜਾਵੇ ਇਹ ਇਸ ਵਾਸਤੇ ਜਿਹੜੀ ਹੈ ਸਪੀਡੋਮੀਟਰ ਜਿਹੜੀ ਮਸ਼ੀਨ ਆ ਉਹ ਟ੍ਰੈਫਿਕ ਨਿਯਮਾਂ ਨੂੰ ਮਤਲਬ ਕਿ ਜਿਹੜੇ ਤੋੜਦੇ ਆ ਉਹਨੂੰ ਰੋਕਣ ਵਾਸਤੇ ਇਹ ਜਿਹੜੀ ਮਸ਼ੀਨ ਲਗਾਈ ਗਈ ਆ ਤੇ ਜਿਹੜੇ ਹਿਸ਼ਾਰਪੁਰ ਜਿਹੜੇ ਦੀ ਗੱਲ ਕੀਤੀ ਹੈ ਮੈਂ ਤਾਂ ਕਿੰਨੀਆਂ ਸਪੀਡੋਮੀਟਰ ਹੈ ਤੇ ਕੀ ਕੀ ਦਾ ਰੂਟ ਹੁੰਦਾ ਇਹ ਸਿਰਫ ਹਿਸ਼ਾਰਪੁਰ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਸਪੀਡੋਮੀਟਰ ਮਸ਼ੀਨ ਆ ਤੇ ਇਹਦੇ ਜਿੰਨੇ ਵੀ ਹਿਸ਼ਾਰਪੁਰ ਦੇ ਸੱਤ ਜਿਹੜੇ ਆ ਹਾਈਵੇ ਪੈਂਦੇ ਹਿਸ਼ਾਰਪੁਰ ਨੂੰ ਜਿਹੜੇ ਆ ਛੋਟੇ ਸ਼ਰਾਣਾਂ ਜੋੜਦੇ ਆ ਉਹਨਾਂ ਦੇ ਉੱਤੇ ਅਸੀਂ ਜਿਹੜੀਆਂ ਇਹਨੂੰ ਟਰਨ ਬਾਈ ਟਰਨ ਜਿਹੜੀਆਂ ਉੱਥੇ ਲਗਾਈ ਪਈ ਹੈਗੀ ਆ ਤੇ ਕਿਹਦੀ ਰੇਂਜ ਹੁੰਦੀ ਹੈ ਇਹਦੀ ਜਿਹੜੀ ਆ ਮਤਲਬ ਕਿ ਜਿਹੜੀਆਂ ਕਾਰ ਦੀ ਆ ਉਹ 80 ਦੀ ਹੈਗੀ ਆ ਸਪੀਡ ਜਿਹੜੀ ਆ ਲਿਮਟ ਹੈਗੀ ਆ ਤੇ ਜਿਹੜੀ ਏਦਾਂ ਹੀ ਬੱਸ ਟਰੱਕ ਜਿਹੜੀ ਆ ਉਹਦੀ 60 ਦੀ ਤੇ ਟੂ ਵੀਲਰ ਜਿਹੜਾ ਉਹ 40 45 ਦੀ ਜਿਹੜੀ ਆ ਇਹਨਾਂ ਦੀ ਸਪੀਡ ਲਿਮਟ ਹੈਗੀ ਆ ਪਰ ਦੇਖਣ ਨੂੰ ਹੈ ਸਪੀਡੋਮੀਟਰ ਤਾਂ ਲਗਾ ਦਿੱਤਾ ਗਿਆ ਕਈ ਜਗ੍ਹਾ ਤੇ ਸਪੀਡ ਦੀ ਜਿਹੜਾ ਬੋਰਡ ਆ ਸਾਈਨ ਬੋਰਡ ਲਗਾਏ ਨਹੀਂ ਲੋਕ ਹਾਂਜੀ ਹਾਂ ਜੀ ਮੈਂ ਕਿਹਾ ਇਸ ਸਬੰਧ ਵਿੱਚ ਪਹਿਲਾਂ ਵੀ ਇੱਕ ਵਾਰ ਗੱਲ ਹੋਈ ਸੀਗੀ ਆਪਾਂ ਨਾ ਇਹਦੇ ਸਬੰਧ 'ਚ ਜਿਹੜੇ ਸੱਤ ਜਿਹੜੇ ਆਪਣੇ ਹਾਈਵੇ ਸ਼ਹਿਰਪੁਰ ਨੂੰ ਜੋੜਦੇ ਹੈਗੇ ਆ ਉਹਨਾਂ ਦੇ ਉੱਪਰ ਜਿਹੜੇ ਅਸੀਂ ਇਹਨਾਂ ਦੇ ਬਕਾਇਦਾ ਜਿਹੜੇ ਆ ਉਹ ਲਗਾਏ ਹੋਏ ਨੇ ਸ਼ਹਿਰਪੁਰ ਪੁਲਿਸ ਨੂੰ ਕੀ ਅਪੀਲ ਕਰਦੇ ਆ ਆਮ ਲੋਕਾਂ ਮੇਰੀ ਜਨਤਾ ਨੂੰ ਅਪੀਲ ਹੈ ਕਿ ਦੇਖੋ ਵਾਹਨ ਤਾਂ ਅੱਜ ਕੱਲ ਹਾਈਬ੍ਰਿਡਡ ਆ ਹੀ ਰਹੇ ਹੈਗੇ ਆ ਪਰ ਤੁਸੀਂ ਆਪਣੇ ਅੰਡਰ ਕੰਟਰੋਲ ਸਪੀਡ 'ਚ ਚੱਲੋ ਤੇ ਆਪਣੀ ਵੀ ਆਪ ਵੀ ਸੁਰੱਖਿਆ ਰੱਖੋ ਤੇ ਦੂਜਿਆਂ ਦੀ ਵੀ ਸੱਖਿਆ ਦਾ ਧਿਆਨ ਰੱਖੋ ਤੇ ਬਿਨਾ ਆਪਣਾ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਕਰਕੇ ਜਿਹੜੀ ਆ ਉਹ ਵਾਹਨ ਨਾ ਚਲਾਓ ਤੇ ਇਹੀ ਮੇਰੀ ਲੋਕਾਂ ਨੂੰ ਅਪੀਲ ਹੈ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਕੌਰ ਮਲਕ ਜੀ ਆਈਪੀਐਸ ਜੋ ਹਸ਼ਿਆਰਪੁਰ ਜਿਨ੍ਹਾਂ ਦੇ ਸਖਤ ਦਿਸ਼ਾ ਨਿਰਦੇਸ਼ਨ ਕਿ ਅਗਰ ਕੋਈ ਵੀ ਵਿਅਕਤੀ ਜਿਹੜਾ ਉਹ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਤੇ ਉਹਨਾਂ ਦੇ ਖਿਲਾਫ ਜਿਹੜਾ ਸਖਤੀ ਨਾਲ ਪੇਸ਼ ਆਇਆ ਜਾਵੇ ਚਾਹੇ ਕੋਈ ਟੂ-ਵੀਲਰ ਹੋਵੇ ਬਿਨਾ ਮਰਗਾਟ ਬਿਨਾ ਨੰਬਰ ਪਲੇਟ ਜਾਂ ਬੁਲਟ ਮੋਟਰਸਾਈਕਲਾਂ ਦੇ ਅੱਜਕੱਲ ਪਟਾਕੇ ਬਹੁਤ ਦੇ ਨੌਜਵਾਨ ਮਰਵਾਉਂਦੇ ਆ ਜਿਨ੍ਹਾਂ ਨੂੰ ਅਸੀਂ ਸਮੇਂ-ਸਮੇਂ ਤੇ ਵੇਰ ਵੀ ਕਰਦੇ ਰਹਿੰਦੇ ਆ ਤੇ ਇਸ ਦੇ ਨਾਲ ਜਿਹੜੀਆਂ ਅੱਜਕੱਲ ਹਾਈ ਬ੍ਰਾਈਡਡ ਗੱਡੀਆਂ ਆ ਗਈਆਂ ਨੇ ਜਿਨ੍ਹਾਂ ਦੀ ਸਪੀਡ ਬਹੁਤ ਜ਼ਿਆਦਾ ਹੈਗੀ ਆ ਤੇ ਨੌਜਵਾਨ ਜਿਹੜੇ ਲੜਕੇ ਆ ਉਹ ਮਤਲਬ ਕਿ ਉਹਨਾਂ ਨੂੰ ਇੰਨਾਂ ਚੀਜ਼ਾਂ ਬਾਰੇ ਨੌਲੇਜ ਨਹੀਂ ਵੀ ਗੱਡੀਆਂ ਤੇ ਬਹੁਤ ਦੌੜਦੀਆਂ ਪਰ ਇਹ ਭਜਦੀਆਂ ਵੀ ਬਹੁਤ ਨੇ ਜਿੰਨੀ ਮਰਜ਼ੀ ਭਜਾਈ ਜਾਓ ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਹੈਪਨਿੰਗ ਨਾ ਹੋ ਜਾਵੇ ਇਹ ਇਸ ਵਾਸਤੇ ਜਿਹੜੀ ਹੈ ਸਪੀਡੋਮੀਟਰ ਜਿਹੜੀ ਮਸ਼ੀਨ ਆ ਉਹ ਟ੍ਰੈਫਿਕ ਨਿਯਮਾਂ ਨੂੰ ਮਤਲਬ ਕਿ ਜਿਹੜੇ ਤੋੜਦੇ ਆ ਉਹਨੂੰ ਰੋਕਣ ਵਾਸਤੇ ਇਹ ਜਿਹੜੀ ਮਸ਼ੀਨ ਲਗਾਈ ਗਈ ਆ ਤੇ ਜਿਹੜੇ ਹਿਸ਼ਾਰਪੁਰ ਜਿਹੜੇ ਦੀ ਗੱਲ ਕੀਤੀ ਹੈ ਮੈਂ ਤਾਂ ਕਿੰਨੀਆਂ ਸਪੀਡੋਮੀਟਰ ਹੈ ਤੇ ਕੀ ਕੀ ਦਾ ਰੂਟ ਹੁੰਦਾ ਇਹ ਸਿਰਫ ਹਿਸ਼ਾਰਪੁਰ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਸਪੀਡੋਮੀਟਰ ਮਸ਼ੀਨ ਆ ਤੇ ਇਹਦੇ ਜਿੰਨੇ ਵੀ ਹਿਸ਼ਾਰਪੁਰ ਦੇ ਸੱਤ ਜਿਹੜੇ ਆ ਹਾਈਵੇ ਪੈਂਦੇ ਹਿਸ਼ਾਰਪੁਰ ਨੂੰ ਜਿਹੜੇ ਆ ਛੋਟੇ ਸ਼ਰਾਣਾਂ ਜੋੜਦੇ ਆ ਉਹਨਾਂ ਦੇ ਉੱਤੇ ਅਸੀਂ ਜਿਹੜੀਆਂ ਇਹਨੂੰ ਟਰਨ ਬਾਈ ਟਰਨ ਜਿਹੜੀਆਂ ਉੱਥੇ ਲਗਾਈ ਪਈ ਹੈਗੀ ਆ ਤੇ ਕਿਹਦੀ ਰੇਂਜ ਹੁੰਦੀ ਹੈ ਇਹਦੀ ਜਿਹੜੀ ਆ ਮਤਲਬ ਕਿ ਜਿਹੜੀਆਂ ਕਾਰ ਦੀ ਆ ਉਹ 80 ਦੀ ਹੈਗੀ ਆ ਸਪੀਡ ਜਿਹੜੀ ਆ ਲਿਮਟ ਹੈਗੀ ਆ ਤੇ ਜਿਹੜੀ ਇਦਾਂ ਹੀ ਬੱਸ ਟਰੱਕ ਜਿਹੜੀ ਆ ਉਹਦੀ 60 ਦੀ ਤੇ ਟੂ ਵੀਲਰ ਜਿਹੜਾ ਉਹ 40 45 ਦੀ ਜਿਹੜੀ ਆ ਇਹnabla speedometer ਤਾਂ ਵੀ ਪਰ ਦੇਖਣ ਨੂੰ ਹੈ speedometer ਤਾਂ ਲਗਾ ਦਿੱਤਾ ਗਿਆ ਕਈ ਜਗ੍ਹਾ ਤੇ speed ਦੀ ਜਿਹੜਾ బోర్ਡ ਆ ਸਾਈਨ ਬੋਰਡ ਲਗਾਏ ਨਹੀਂ ਕਿ ਲੋਕ ਹਾਂਜੀ ਹਾਂ ਮੈਂ ਕਿਹਾ ਇਸ ਸੰਬੰਧ ਵਿੱਚ ਪਹਿਲਾਂ ਵੀ ਇੱਕ ਵਾਰ ਗੱਲ ਹੋਈ ਸੀਗੀ ਆਪਾਂ ਨਾ ਇਹਦੇ ਸੰਬੰਧ 'ਚ ਜਿਹੜੇ ਸੱਤ ਜਿਹੜੇ ਆਪਣੇ ਹਾਈਵੇ ਹਿਸ਼ਾਰਪੁਰ ਨੂੰ ਜੋੜਦੇ ਹੈਗੇ ਆ ਉਹਨਾਂ ਦੇ ਉੱਪਰ ਜਿਹੜੇ ਅਸੀਂ ਇਹਨਾਂ ਦੇ ਬਕਾਇਦਾ ਜਿਹੜੇ ਆ ਉਹ ਲਗਾਏ ਹੋਏ ਨੇ ਹਿਸ਼ਾਰਪੁਰ ਪੁਲਿਸ ਲੋਕ ਕੀ ਅਪੀਲ ਕਰਦੇ ਆਂ ਆਮ ਲੋਕਾਂ ਨੂੰ ਮੇਰੀ ਜਨਤਾ ਨੂੰ ਅਪੀਲ ਹੈ ਕਿ ਦੇਖੋ ਵਾਹਨ ਤਾਂ ਅੱਜਕੱਲ ਹਾਈਬ੍ਰਿਡਡ ਆ ਹੀ ਰਹੇ ਹੈਗੇ ਆ ਪਰ ਤੁਸੀਂ ਆਪਣੇ ਅੰਡਰ ਕੰਟਰੋਲ ਸਪੀਡ 'ਤੇ ਚੱਲੋ ਤੇ ਆਪਣੀ ਵੀ ਆਪ ਵੀ ਸੁਰੱਖਿਆ ਰਹੋ ਤੇ ਦੂਜਿਆਂ ਦੀ ਵੀ ਸੁਰੱਖਿਆ ਦਾ ਧਿਆਨ ਰੱਖੋ ਤੇ ਬਿਨਾ ਆਪਣਾ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਕਰਕੇ ਜਿਹੜੀ ਆ ਉਹ ਵਾਹਨ ਨਾ ਚਲਾਓ ਤੇ ਇਹੀ ਮੇਰੀ ਲੋਕਾਂ ਨੂੰ ਅਪੀਲ ਹੈ